ਮੇਰਾ ਤਾਂ ਛੱਡਿਆ ਹੀ ਨਹੀਂ ਬੋਲਣ ਜੋ ਜੀ। ਮੈਂ ਦੱਸ ਕੀ ਕਰਾਂ ਜੀ, ਮੈਂ ਤਾਂ ਬਰਬਾਦ ਹੋ ਗਿਆ ਜੀ। ਮੈਂ ਕਿਹਦੇ ਰੋਵਾਂ ਜਾ ਕੇ ਜੀ? ਕੋਈ ਸੁਣਵਾਈ ਨਹੀਂ ਹੈਗੀ ਜੀ। ਪਹਿਲਾਂ ਵੀ 5 ਦਿਨ ਪਹਿਲਾਂ ਵੀ ਗਏ ਸੀ ਜੀ ਪੁਲਿਸ ਪ੍ਰਸ਼ਾਸਨ ਲਵੇ, ਕੋਈ ਸੁਣਵਾਈ ਨਹੀਂ ਹੋਈ। 3 ਦਿਨਾਂ ਬਾਅਦ ਫੇਰ ਮੇਰੀ ਦੁਕਾਨ ਤੇ ਸਾਰੀ ਦੁਕਾਨ ਖਾਲੀ ਕਰਕੇ ਲੈ ਗਏ ਜੀ। ਲਓ ਜੀ, ਮੈਂ ਤਾਂ ਬਰਬਾਦ ਹੋ ਗਿਆ ਜੀ, ਮੇਰੀ ਕੋਈ ਸੁਣਵਾਈ ਨਹੀਂ ਹੈਗੀ ਜੀ।
ਸਮਾਨ ਸੀ ਜਿਹੜਾ?
ਮੈਂ ਤਾਂ ਜੀ ਇੰਨਾ ਸਮਾਨ ਲੈ ਕੇ ਆਇਆ ਤੇ ਹੁਣ ਮੈਂ ਦੱਸੋ ਕੀ, ਵਪਾਰੀ ਮੇਰਾ ਗਲ ਵੱਢ ਲੈਣਗੇ, ਖਾ ਜਾਣਗੇ। ਮੈਂ ਤਾਂ ਜੀ ਹੁਣ ਐ ਲਾ ਲਓ ਬਸ, ਜਾਂ ਤਾਂ ਮੈਂ ਕੁਝ ਕਰ ਲੂੰਗਾ, ਜ਼ਿੰਮੇਵਾਰ ਸਰਕਾਰ ਹੋਊਗੀ ਬਸ ਜੀ। ਮੇਰਾ ਬੁਰਾ ਹਾਲ ਆ। ਆ ਵੀ ਕੱਪੜੇ ਲੈ ਜਾਓ, ਲੈ ਤਾਰ ਕੇ ਮੇਰੇ, ਲਓ ਜੀ, ਆ ਵੀ ਲੈ ਜਾਓ ਜਿਹਨੂੰ ਜ਼ਰੂਰਤ ਆ, ਮੈਨੂੰ ਕੋਈ ਲੋੜ ਨਹੀਂ। ਮੈਂ ਤਾਂ ਨੰਗਾ ਭਿਖਾਰੀ ਹੋ ਗਿਆ, ਭਿਖਾਰੀ ਹੋ ਰਹਿ ਗਿਆ ਜੀ। ਲੈ ਜਾਓ ਜੀ ਜਿਹੜਾ ਲੈ ਕੇ ਜਾਣਾ ਜੀ, ਮੇਰੇ ਕੱਪੜੇ ਲੈ ਜਾਓ ਜੀ। ਮੈਂ ਤਾਂ ਬਹੁਤ ਬੁਰਾ ਹਾਲ ਹੋ ਗਿਆ ਜੀ। ਮੈਂ ਨਹੀਂ ਦੁਕਾਨਦਾਰੀਆਂ ਕਰਨੀਆਂ, ਮੈਂ ਕਰਦਾ ਹੀ ਨਹੀਂ ਹੈਗਾ ਜੀ। ਮੇਰੇ ਜੋ ਮਰਜ਼ੀ ਮੇਰੀ ਦੁਕਾਨਦਾਰੀ ਦਬਾਓ ਜੀ, ਮੈਂ ਨਹੀਂ ਪਤਾ, ਮੇਰਾ ਮਾਲ ਮੂਲ ਦਬਾਓ, ਮੈਂ ਤਾਂ ਕਰਦਾ ਹੀ ਨਹੀਂ ਹੈਗਾ ਦੁਕਾਨਦਾਰੀ ਜੀ।
ਤੁਸੀਂ ਫੋਰਨ
ਮੈਂ ਨਹੀਂ ਕਰਦਾ ਜੀ। ਉਹ ਮੈਂ ਕਿਤੇ ਨਹੀਂ, ਮੈਂ ਤਾਂ ਮੈਨੂੰ ਮਾਰ ਦਿਓ ਤੁਸੀਂ ਬਸ, ਚੋਰਾਂ ਨੇ ਤਾਂ ਮੈਨੂੰ ਮਾਰ ਏ ਦਿੱਤਾ ਏ। ਕੋਈ ਮੇਰੇ ਸੁਣਵਾਈ ਨਹੀਂ ਹੋ ਰਹੀ ਜੀ, ਮੈਂ ਕੁਝ ਵੀ ਨਹੀਂ ਕਰ ਸਕਦਾ ਜੀ।
ਆ ਕੇ ਦੇਖਿਆ ਕੀ?
ਮੈਂ ਜੀ ਬਹੁਤ, ਮੇਰਾ ਦੁਕਾਨ ਦਾ ਸ਼ੀਸ਼ਾ ਭੰਨਿਆ ਪਿਆ, ਸ਼ਟਰ ਪਾੜਿਆ ਪਿਆ, ਮਾਲ ਖਾਲੀ ਪਈ ਆ ਦੁਕਾਨਦਾਰੀ ਜੀ।
ਕਿੰਨੇ ਦਾ ਸਮਾਨ ਸੀ ਟੋਟਲ?
ਮੈਂ ਕਹਿੰਦਾ ਜੀ, ਕੀ ਲਾਵਾਂ ਸਾਹਿਬ, ਸਾਰੀ ਖਾਲੀ ਪਈ ਆ। ਕੀ ਮੈਂ ਬਸ ਐ ਲਾ ਲਓ ਬੰਦਾ ਉੱਜੜ ਗਿਆ ਜੀ ਬਸ ਜੀ। ਬੰਦੇ ਦਾ ਜਿਵੇਂ ਐ ਲਾ ਲਓ ਜਾਂ ਜਿਵੇਂ ਕਿਸੇ ਦਾ ਪਿਓ ਮਰ ਗਿਆ ਜਾਂ ਕਿਸੇ ਦਾ ਪੁੱਤ ਮਰ ਗਿਆ, ਮੇਰਾ ਤਾਂ ਮਰ ਗਿਆ ਜੀ। ਸਾਰੇ ਉਹੀ ਹੁੰਦੀ ਆ, ਕਿਸਾਨ ਦੀ ਜ਼ਮੀਨ ਹੁੰਦੀ ਆ। ਕਿਸਾਨ ਜਿਵੇਂ ਪਰੇਸ਼ਾਨ ਨੇ, ਹੁਣ ਦੁਕਾਨਦਾਰ ਪਰੇਸ਼ਾਨ ਨੇ।
ਜੀ, ਅਸੀਂ ਪ੍ਰਸ਼ਾਸਨ ਨੂੰ ਵੀ ਕਈ ਵਾਰ ਜਾਣੂ ਕਰਾ ਚੁੱਕੇ ਹਾਂ। ਸਾਡੇ ਡੇਲੀ ਮਤਲਬ ਇੱਕ ਦਿਨ ਛੱਡ ਕੇ ਚੋਰੀ ਹੁੰਦੀ ਆ।
ਕਿਹੜੇ ਏਰੀਏ 'ਚ?
ਇਹ ਬੌਣਾ ਗੇਟ ਜੀ।
ਕਿੰਨੇ ਕੁ ਦਿਨ ਹੋ ਗਏ?
ਮਤਲਬ 4-5 ਦਿਨ ਹੋ ਗਏ ਜੀ। ਅਸੀਂ ਪ੍ਰਸ਼ਾਸਨ ਨੂੰ ਰੋਜ਼ ਦੱਸ ਕੇ ਆਉਂਦੇ ਆ ਤੇ ਇੱਕ ਦਿਨ ਛੱਡ ਕੇ ਸ਼ਟਰ ਟੁੱਟ ਜਾਂਦਾ ਜੀ।
ਅੱਜ ਕੀ ਚੋਰੀ?
ਅੱਜ ਰਾਣਾ ਗਾਰਮੈਂਟਸ ਆ, ਉਹਦੀ ਵਿਚਾਰੇ ਦੀ ਚੋਰੀ ਹੋਈ ਆ। ਉਹ ਵਿਚਾਰਾ ਪਿੰਡੋਂ ਕੰਮ ਛੱਡ ਕੇ ਇੱਥੇ ਆਇਆ ਵੀ ਚੰਗੇ ਕੰਮ ਦੀ ਤਲਾਸ਼ ਲਈ, ਤੇ ਉਹਦਾ ਬਾਪ ਉਹਨੂੰ ਬਾਹਰ ਭੇਜਣਾ ਚਾਹੁੰਦਾ ਸੀ, ਉਹ ਬਾਹਰ ਨਹੀਂ ਗਿਆ, ਕਹਿੰਦਾ ਮੈਂ ਇੱਥੇ ਹੀ ਕੰਮ ਕਰਨਾ ਹੈਗਾ। ਉਹ ਵਿਚਾਰਾ ਲੁੱਟ ਗਿਆ। ਦੱਸੋ ਹੁਣ ਉਹ ਵਿਚਾਰਾ ਕਰਜ਼ਾ ਚੱਕ ਕੇ ਉਰੇ ਆਇਆ ਸੀਗਾ।
ਕਿੰਨੇ ਦੀ ਚੋਰੀ ਹੋਈ ਹੈ?
ਉਹਦਾ ਕਾਫੀ ਨੁਕਸਾਨ ਹੋਇਆ, ਉਹ ਐਸਟੀਮੇਟ ਲਾ ਰਹੇ ਨੇ। ਇੱਧਰ ਕੰਟੀਨਿਊ ਕੈਮਰੇ 'ਚ ਵੀ ਆ ਰਿਹਾ ਉਹ। ਅਸੀਂ ਪ੍ਰਸ਼ਾਸਨ ਨੂੰ ਬਕਾਇਦਾ ਉਹਨਾਂ ਦੀ ਵੀਡੀਓ ਕਲਿੱਪ ਵੀ ਦੇ ਕੇ ਆਏ ਆ।
ਇਸ ਤੋਂ ਪਹਿਲਾਂ ਕਿੱਥੇ ਕਿੱਥੇ ਚੋਰੀ ਹੋਈ?
ਇਹ ਇੱਕ ਤਾਂ ਜੀ ਭੂਸ਼ਣ ਜਨਰਲ ਸਟੋਰ ਤੇ ਹੋਈ ਆ, ਚੱਕੀ ਤੇ ਹੋਈ ਆ, ਤੇ ਉਧਰ ਇੱਕ ਮੋਬਾਈਲਾਂ ਦੀ ਦੁਕਾਨ ਤੇ, ਮਨਿਆਰੀ ਦੁਕਾਨ ਤੇ। ਮਤਲਬ ਸਾਨੂੰ ਚੌਧਰੀ, 11ਵਾਂ ਸ਼ਟਰ ਪੱਟਿਆ ਗਿਆ ਜੀ।
ਇਹ 11ਵਾਂ
ਹੁਣ ਕੀ ਮੰਗ ਕਰਦੇ?
ਹੈਂ?
ਹੁਣ ਕੀ ਮੰਗ ਕਰਦੇ?
ਹੁਣ ਮੰਗ ਕਰਦੇ ਹਾਂ, ਉਹਨੂੰ ਇੱਕ ਗ੍ਰਿਫਤਾਰ ਨਹੀਂ ਕੀਤਾ ਪ੍ਰਸ਼ਾਸਨ ਨੇ ਜੀ। ਉਹਨੂੰ ਗ੍ਰਿਫਤਾਰ ਕੀਤਾ ਜਾਵੇ, ਇਹਨਾਂ ਦਾ ਵਿਚਾਰਿਆਂ ਦਾ ਜਿਹੜਾ ਬਣਦਾ ਮੁਆਵਜ਼ਾ ਜਿਹੜਾ ਬਰਾਮਦੀ ਕਰਾਈ ਜਾਵੇ।
ਅਸੀਂ ਇਹ ਦੇਖਦੇ ਹਾਂ ਸ਼ਹਿਰ ਦੇ ਵਿੱਚ ਰੋਜ਼ ਗੁੰਡਾਗਰਦੀ ਔਰ ਸ਼ਹਿਰ ਨੂੰ ਲੁੱਟਣ ਵਾਸਤੇ ਇੱਥੇ ਗੁੰਡੇ ਛੱਡੇ ਹੋਏ ਨੇ ਪੁਲਿਸ ਵਾਲਿਆਂ ਨੇ, ਪੁਲਿਸ ਵਾਲਿਆਂ ਨੇ ਛੱਡੇ ਪਏ ਨੇ। ਜੇ ਇਹਨਾਂ ਨੂੰ ਜਾ ਕੇ ਅਸੀਂ ਦੱਸਦੇ ਹਾਂ ਵੀ ਫਲਾਣਾ ਬੰਦਾ ਫੜ ਲਿਆ, ਫਲਾਣਾ ਫੜ ਲਿਆ, ਇਹਨਾਂ ਦੇ ਨਾਲ ਕੋਈ ਸੁਣਾਈ ਨਹੀਂ ਸਾਡੇ ਲੋਕਾਂ ਦੀ। ਤੇ ਸ਼ਹਿਰ ਦੇ ਕਦੇ ਕੋਈ ਚੈਨੀ ਲੈ ਜਾਂਦਾ ਖੋਹ ਕੇ, ਕੋਈ ਮੋਬਾਈਲ ਲੈ ਜਾਂਦਾ ਗਰੀਬ ਆਦਮੀ ਦਾ। ਆਹ ਸਾਰਾ ਬੌਣਾ ਗੇਟ ਤਪਿਆ ਪਿਆ ਵਿਚਾਰਾ, ਜਿਨ੍ਹਾਂ ਨੇ ਰੋਜ਼ ਇੱਕ ਨਾ ਇੱਕ ਦੁਕਾਨ ਜਿਹੜੀ ਰੋਜ਼ ਹੀ ਰੋਜ਼ ਟੁੱਟ ਰਹੀ ਹੈ, ਕੋਈ ਸੁਣਾਈ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ।
ਚੋਰ ਤੁਹਾਨੇ ਵੀ ਦੇਖਿਆ ਸੀਸੀਟੀਵੀ ਵਿੱਚ ਆ ਰਿਹਾ ਤੇ ਅਜੇ ਗ੍ਰਿਫਤਾਰੀ ਨਹੀਂ ਹੋਈ?
ਨਹੀਂ ਜੀ, ਇਹਦੇ ਘਰੇ ਰੇਡ ਕੀਤਾ ਗਿਆ ਸੀ, ਘਰੇ ਰਹਿੰਦਾ ਨਹੀਂ, ਇਹਦੀ ਮਾਂ ਹੈ ਇਕੱਲੀ। ਠੀਕ ਹੈ ਜੀ, ਬਾਕੀ ਇਹਦੇ ਵੇਅਰ ਅਬਾਊਟ ਬਾਰੇ ਅਸੀਂ ਸੋਰਸਸ ਲਾਏ ਹੋਏ ਨੇ, ਜਲਦੀ ਗ੍ਰਿਫਤਾਰ ਕਰ ਲਾਂਗੇ।
ਇਹ ਉਹੀ ਬੰਦਾ ਜਿਹਨੇ ਪਹਿਲਾਂ
ਨਹੀਂ, ਕਹਿ ਨਹੀਂ ਸਕਦੇ, ਕਹਿ ਨਹੀਂ ਸਕਦੇ।
ਰਾਤ ਕੋਈ ਸ਼ਟਰ ਤੋੜ ਕੇ ਕੋਸ਼ਿਸ਼ ਕੀਤੀ ਗਈ ਹੈ, ਪੁਲਿਸ ਪਾਰਟੀ ਆ ਗਈ ਸੀਗੀ, ਭੱਜ ਗਿਆ ਉਹ, ਹੱਥ ਸਾਡੇ ਕਾਬੂ ਨਹੀਂ ਆਇਆ ਜਿਹੜਾ ਬੰਦਾ ਸੀਗਾ। ਕਾਰਵਾਈ ਅਸੀਂ ਕਰ ਰਹੇ ਹਾਂ।
ਤੇ ਹੁਣ ਇਹਨਾਂ ਨੂੰ ਕੀ ਆਸ਼ਵਾਸਨ ਦਿੱਤਾ ਜਿਹੜਾ?
ਪੂਰਾ ਜੀ, ਇਹਨਾਂ ਦੀ ਪੂਰੀ ਰੱਖਿਆ ਕਰਾਂਗੇ ਅਸੀਂ, ਗਸ਼ਤ ਵਾਧਾ ਕਰਾਂਗੇ ਆਪਣੀ ਚ, ਉਹਨੂੰ ਅਰੈਸਟ ਕਰਾਂਗੇ।
ਵਪਾਰੀ ਏਕਤਾ ਜਿੰਦਾਬਾਦ! ਵਪਾਰੀ ਏਕਤਾ ਜਿੰਦਾਬਾਦ! ਵਪਾਰੀ ਏਕਤਾ ਜਿੰਦਾਬਾਦ! ਵਪਾਰੀ ਏਕਤਾ ਜਿੰਦਾਬਾਦ! ਚੋਰਾਂ ਨੂੰ ਗ੍ਰਿਫਤਾਰ ਕਰੋ! ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ! ਚੋਰਾਂ ਨੂੰ ਗ੍ਰਿਫਤਾਰ ਕਰੋ! ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ! ਵਪਾਰੀ ਏਕਤਾ ਜਿੰਦਾਬਾਦ! ਵਪਾਰੀ ਏਕਤਾ ਜਿੰਦਾਬਾਦ! ਵਪਾਰੀ ਏਕਤਾ ਜਿੰਦਾਬਾਦ! ਆਵਾਜ਼ ਨਹੀਂ ਆਉਂਦੀ। ਹਾਏ ਹਾਏ! ਹਾਏ ਹਾਏ! ਹਾਏ ਹਾਏ! ਹਾਏ ਹਾਏ! ਚੋਰਾਂ ਨੂੰ ਗ੍ਰਿਫਤਾਰ ਕਰੋ! ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ! ਸਾਡੀਆਂ ਮੰਗਾਂ ਪੂਰੀਆਂ ਕਰੋ! ਪੂਰੀਆਂ ਕਰੋ, ਪੂਰੀਆਂ ਕਰੋ! ਵਪਾਰੀ ਏਕਤਾ ਜਿੰਦਾਬਾਦ! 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 ਵਪਾਰੀ ਏਕਤਾ। ਚੋਰਾਂ ਨੂੰ ਗ੍ਰਿਫਤਾਰ ਕਰੋ! ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ! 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 ਚੋਰਾਂ ਨੂੰ ਗ੍ਰਿਫਤਾਰ ਕਰੋ! ਚੋਰਾਂ ਨੂੰ ਗ੍ਰਿਫਤਾਰ ਕਰੋ! ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ! ਚੋਰਾਂ ਨੂੰ ਗ੍ਰਿਫਤਾਰ ਕਰੋ! ਚੋਰਾਂ ਨੂੰ